ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ Simma randhawa ਪੰਜ ਸੌ ਪਚਵੰਜਾ ਤੇ। ਤੇ ਹਾਜ਼ਰ ਆ ਨਵਾਂ ਵਲੌਗ ਲੈ ਕੇ ਤੁਹਾਡੇ ਲਈ। ਤੇ ਅੱਜ ਦਾ ਵਲੌਗ ਆ ਜਿਹੜਾ ਉਹ ਰਹੂਗਾ, ਆਪਾਂ ਟਰਾਲੀ ਨੂੰ ਜਿਹੜੀ ਆ ਜਾਲੀ ਲਾਈ ਜਸਤੀ, ਤੇ ਉਹਦੇ ਬਾਰੇ ਪੂਰੀ ਇਨਫੋਰਮੇਸ਼ਨ ਦਵਾਂਗੇ, ਠੀਕ ਆ ਜੀ। ਤੇ ਆਹ ਫਿਰ ਵਿੱਚ ਫਿਰ ਬ੍ਰੇਕ ਆ ਗਈ, ਚਾਹ ਚੂਹ ਪੀਣ ਡੈ ਪਏ, ਪਾਣੀ ਪੂਣੀ ਪੀਣ ਡੈ ਪਏ। ਤੇ ਬਾਕੀ ਭਾਜੀ ਹੁਣੀ ਆਏ ਸੀ, ਉਹਨਾਂ ਨੇ ਆਪਣੀ ਟਰਾਲੀ ਨੂੰ ਵੀ ਲਾਈ ਸੀ ਤੇ ਆਪਾਂ ਆਖਿਆ ਵੀ ਸਾਡੇ ਵੀ ਥੋੜ੍ਹੀ ਜਿਹੀ ਹੁਣ ਕਿਰਪਾ ਕਰੋ। ਫਿਰ ਉਹ ਆ ਕੇ ਤੇ ਲਾ ਗਏ ਜਾਲੀ। ਤੇ ਕੰਮ ਕੋਈ ਏਡਾ ਔਖਾ ਨਹੀਂ ਆ, ਤੇ ਬੰਦਾ ਥੋੜ੍ਹਾ ਜਿਹਾ ਹਿੰਮਤ ਮਾਰੇ ਤੇ ਮਿਹਨਤੀ ਹੋਵੇ ਤੇ ਕੋਈ ਚੱਕਰ ਨਹੀਂ ਆ, ਐਡੀ ਗੱਲ ਨਹੀਂ ਆ। ਤੇ ਬਾਕੀ ਆ ਵੇਖੋ ਗੁੱਡੀਆ ਸਾਡੀ ਪ੍ਰਬਲ ਨਾਲ ਕੰਮ ਕਰਾਉਣ ਡਈ ਸੀ, ਤੇ ਨਾਲ ਮਾਲਕ ਵੀ ਕੰਮ ਕਰਾਉਣ ਡਿਆ ਸਾਡਾ ਸ਼ੇਰ, ਤੇ ਸਿਦਕ ਵੀ ਡਈ ਸੀ। ਤੇ ਬਾਹਰੋਂ ਚੈੱਕ ਕਰੋ ਤੁਸੀਂ ਟਰਾਲੀ ਦੀ ਲੁੱਕ ਕਿੱਦਾਂ ਦੀ ਆਈ ਆ। ਤੇ ਹਾਂਜੀ, ਚੈੱਕ ਕਰੋ ਤੁਸੀਂ ਟਰਾਲੀ ਦੀ ਓਵਰਲੁੱਕ ਤੇ ਕਿਵੇਂ ਲੱਗੀ ਆ। ਇਹ ਆਪਾਂ ਜੇ ਮਾੜੀ ਮਾੜੀ ਉੱਪਰ ਉੱਪਰ ਪੇਚ ਲਾਏ, ਇੱਕ ਉੱਪਰ ਇੱਕ ਥੱਲੇ। ਤੇ ਬਾਕੀ ਮਾਲਕ ਨੇ ਡੇ ਪੂਰਾ ਸਹਿਯੋਗ ਦੇਣ, ਕੰਮ ਡੇ ਕਰਾਉਣ ਨਾਲ। ਤੇ ਬਾਕੀ ਵਾਰ ਵਾਰ ਤੱਪੜ ਲਾਉਣ ਨਾਲੋਂ ਜਿਹੜਾ ਨਾ ਇਹ ਆ ਵੀ ਇੱਕ ਵਾਰੀ ਚਲੋ ਮਿਹਨਤ ਤੇ ਪੈਂਦੀ ਆ, ਪਰ ਕਿੰਨੇ ਸਾਲ ਇਹ ਜਾਂਦੀ ਨਹੀਂ ਕਿਤੇ। ਤੇ ਸਾਡੀ ਆ ਪ੍ਰਬਲ ਵੀ ਨਾਲ ਨਟਾਂ ਦਾ ਜਿਹੜਾ ਇਹਨੇ ਲਿਫਾਫਾ ਫੜਿਆ ਤੇ ਨਾਲ ਪੂਰਾ ਕੰਮ ਕਰਾਇਆ। ਤੇ ਬਾਕੀ ਚੈੱਕ ਕਰੋ ਤੁਸੀਂ ਜਾਲੀ, ਤੇ ਜਲ ਪਾਣੀ ਨਾਲ ਹੀ ਰੱਖਿਆ ਸੀ, ਗਰਮੀ ਬਹੁਤ ਸੀ। ਤੇ ਆਹ ਆਪਾਂ ਫਿਰ ਉੱਪਰਲੇ ਬੰਨੇ ਜਿਹੜੇ ਨਟ ਲਾਉਣ ਡੈ ਪਏ। ਬਾਕੀ ਝੋਨਿਆਂ ਦਾ ਸੀਜ਼ਨ ਬਹੁਤ ਚੱਲਣ ਡਿਆ ਹੁਣ, ਤੁਹਾਨੂੰ ਪਤਾ ਜ਼ੋਰਾਂ 'ਤੇ ਆ। ਤੇ ਇੱਕ ਉਹ ਹਲਦੀ ਜਿਹੀ ਬੜੀ ਪਈ, ਹਲਦੀ ਰੋਗ ਨੇ ਬੜੀ ਅੱਤ ਕਰਾਈ ਆ। ਤੇ ਹੁਣ ਕੱਲ੍ਹ ਆਂਦੇ ਮੀਂਹ ਪੈ ਗਿਆ, ਤੇ ਮੀਂਹ ਨਾਲ ਜਿਹੜੇ ਪੱਕੇ ਝੋਨੇ ਉਹ ਵੀ ਲੰਮੇ ਪਾ ਤੇ ਆ। ਤੇ ਕੁੱਲ ਮਿਲਾ ਕੇ ਵੀ ਜਿਹੜਾ ਕਿਸਾਨ ਆ ਵੀ ਔਖਾ ਹੀ ਆ। ਇੱਕ ਮੰਡੀਆਂ 'ਚ ਮੁੱਲ ਫੇਰ ਘੱਟ ਗਿਆ, ਰੇਟ ਆਂਦੇ ਫੇਰ ਡਿੱਗ ਪਿਆ ਪੰਦਰਾਂ ਸੌ ਨੌ ਦਾ ਵੀ। ਪਹਿਲਾਂ ਪੈਂਤੀ ਛੱਤੀ ਸੌ ਨੂੰ ਵਿਕੀ ਜਾਂਦੇ ਤੇ ਹੁਣ ਫੇਰ ਉਹ ਵੀ ਘੱਟ ਆ ਗਈ, ਚੌਵੀ ਸੌ ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ ਚੱਲਣ ਡਿਆ ਕੰਮ। ਤੇ ਸਿਸਟਮ ਕੁੱਲ ਮਿਲਾ ਕੇ ਨਾ ਕਿਸਾਨੀ ਦਾ ਔਖਾ ਕੀਤਾ ਇਹਨਾਂ ਨੇ ਵੀ ਕਿਸ ਤਰ੍ਹਾਂ ਕਿਸਾਨੀ ਜਿਹੜੀ ਆ ਉਹ ਫੇਲ ਹੋ ਜੇ। ਤੇ ਬਾਕੀ ਬਾਬਾ ਭਲੀ ਕਰੇ।
ਤੇ ਚੈੱਕ ਕਰੋ ਤੁਸੀਂ। ਬਾਕੀ ਹਵੇਲੀ 'ਚ ਡੇ ਆਪਾਂ, ਟਰਾਲੀ ਹਵੇਲੀ 'ਚ ਲੱਗੀ ਸੀ ਤੇ ਵਿਊ ਚੈੱਕ ਕਰੋ। ਬਾਕੀ ਆਹ ਫਿਰ ਆਪਾਂ ਉੱਪਰਲੇ ਬੰਨੇ ਜਿਹੜੇ ਨਟ ਲਾਉਣ ਡੇ ਹਾਂ ਤੇ
ਥੱਲੇ ਏਦਾਂ ਨਾਲ ਅਟੈਚ ਕਰ ਦੋ ਸਾਰੀ ਹੁਣ।
ਉਹ ਘੋੜਾ ਲਾਗੇ ਅਰਜਨ ਵੀ ਖਲੋਤਾ ਆਪਣਾ।
ਹੋ ਜੂਗੀ।
ਤੇ ਆਹ ਹਵੇਲੀ, ਉਹ ਉੱਧਰਲੇ ਬੰਨੇ ਟਰੇਕ ਆ ਜਿਹੜੀ ਵੱਡੀ, ਡੰਗਰਾਂ ਨੂੰ ਛਾਂ ਛੂੰ ਆਉਂਦੀ ਆ ਤੇ ਪਰੇ ਡੰਗਰ ਆ। ਤੇ ਅਗਲੇ ਬੰਨੇ ਉਹ ਇੱਦਾਂ ਟਰਾਲੀ ਦੀ ਲੁੱਕ ਆਈ ਜਾਲੀ ਤੋਂ ਬਾਅਦ।
ਅੱਗੇ ਕੋਈ ਹਟ ਲੈ ਜੋ ਤੇ ਬੜਾ ਵਧੀਆ।
ਤੇ ਬਾਕੀ ਹੁਣ ਕਾਫੀ ਜਾਣੇ ਜਾਲੀਆਂ ਜਿਹੜੀਆਂ ਲਵਾਈ ਜਾਂਦੇ ਆ, ਉਹਨਾਂ ਨੂੰ ਪਤਾ ਵੀ ਹਰ ਵਾਰ ਜਿਹੜੇ ਤੱਪੜ ਤੁੱਪੜ ਲਾਉਣੇ ਕਿਹੜੇ ਸੌਖੇ, ਤੁਹਾਨੂੰ ਪਤਾ ਹੀ ਆ। ਤੇ ਸਾਂਭੇ ਜਾਂਦੇ ਨਹੀਂ ਇੰਨੇ ਆਪਣੇ, ਇੱਕ ਦੋ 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 ਤਿੰਨ ਸਾਲ ਹੀ ਨਿਕਲਦੇ ਆ ਤੇ ਫਿਰ ਕੋਈ ਨਾ ਕੋਈ ਫਿਰ ਬਣਾ ਕੇ ਲਾਉਣੇ ਪੈਂਦੇ ਆ। ਤੇ ਆਹ ਸਿਸਟਮ ਆ ਸਾਰਾ। ਤੇ ਬਾਕੀ ਇੱਡਾ ਮਹਿੰਗਾ ਕੰਮ ਨਹੀਂ ਆ ਇਹ, ਤੇ ਜੇ ਆਪਾਂ ਆਪ ਮਿਹਨਤ ਕਰੀਏ ਫਿਰ ਐਡਾ ਮਹਿੰਗਾ ਕੰਮ ਨਹੀਂ ਆ। ਮੈਂ ਤੁਹਾਨੂੰ ਜਿਹੜਾ ਦੱਸ ਹੀ ਦਿੰਦਾ ਵੀ ਕੀ ਹਿਸਾਬ ਕਿਤਾਬ, ਕਿੰਨਾ ਖਰਚਾ ਪਿਆ ਇਹਦਾ। ਅਤੇ ਇਹ ਆਪਾਂ ਬਟਾਲਿਓਂ ਜਾਲੀ ਲਿਆਂਦੀ ਜੇ, ਅਤੇ ਇਹ ਆਪਾਂ ਬਟਾਲਿਓਂ ਜਾਲੀ ਲਿਆਂਦੀ ਆ ਅਤੇ ਮੇਰੇ ਮੈਂ ਤਾਂ ਸਾਢੇ ਕੁ ਇਕੱਤੀ ਸੌ ਦੀ ਪਈ ਆ। ਚਾਲੀ ਫੁੱਟ ਲੈਂਥ ਹੈ ਇਹਦੀ ਅਤੇ ਤਿੰਨ ਫੁੱਟ ਚੌੜੀ ਆ ਉਹ। ਬਾਕੀ ਤੁਸੀਂ ਆਪਣਾ ਬੈੱਡ ਜਿਹੜਾ ਉਹਦੀ ਚੌੜਾਈ ਵੇਖ ਲੈਣੀ ਆ ਵੀ ਕਿੰਨੀ ਆ ਠਾਹ ਨੂੰ, ਅਤੇ ਉਸ ਹਿਸਾਬ ਨਾਲ ਉੱਥੇ ਜਾ ਕੇ ਭਾਵੇਂ ਤਿੰਨ ਫੁੱਟ ਲਓ, ਚਾਰ ਫੁੱਟ ਲਓ। ਆਪਣੇ ਜਿਹੜੇ ਬੈੱਡ ਦੀ ਜਿਹੜੀ ਆ ਲੈਂਥ ਸੀ, ਠਾਹ ਨੂੰ ਚੌੜਾਈ ਸੀ ਜਿਹੜੀ, ਉਹ ਹੀ ਬੱਤੀ ਇੰਚ, ਅਤੇ ਆਪਾਂ ਤਿੰਨ ਫੁੱਟ ਲਿਆਂਦੀ, ਤਿੰਨ ਫੁੱਟ ਛੱਤੀ ਇੰਚ ਹੋ ਗਿਆ ਅਤੇ ਚਾਰ ਚਾਰ ਇੰਚ ਮੰਨ ਲਓ ਵੀ ਠਾਹ ਵੱਧ ਗਈ ਆ। ਅਤੇ ਉੱਥੇ ਆਪਾਂ ਇੱਕ ਇੱਕ ਪੇਚ ਲਾ ਕੇ ਅਤੇ ਉਹ ਵੀ ਕੰਮ ਪੱਕਾ ਕਰਤਾ ਥੱਲੇ। ਅਤੇ ਬਾਕੀ ਥੋੜ੍ਹੀ ਜਿਹੀ ਮਿਹਨਤ ਆ, ਆਪ ਘਰੇ ਕਰ ਲਏ ਅਤੇ ਮੰਨ ਲਓ ਚੱਕਰ ਹੀ ਕੋਈ ਨਹੀਂ, ਬਸ ਝਾਕਾ ਹੀ ਆ। ਇੱਧਰ ਸਾਡੀ ਸਿਦਕ ਜਿਹੜੀ ਆ ਉਹਦਾ ਦਾਅ ਲੱਗਾ, ਚੈੱਕ ਕਰੋ ਮਿੱਟੀ। ਉੱਦਾਂ ਕੱਚਾ ਥਾਂ ਲੱਭਦਾ ਨਹੀਂ, ਇੱਧਰ ਹਵੇਲੀ ਵਾਲੇ ਨੂੰ ਕੱਚਾ ਥਾਂ ਲੱਭ ਗਿਆ ਅਤੇ ਹੱਲਾਂ ਪੈਲੀ ਵਾਹੀ ਅਤੇ ਉੱਥੋਂ ਫਿਰ ਇਹਨੇ ਮਿੱਟੀ ਦਾ ਢੇਲਾ ਲੱਭ ਲਿਆ ਅਤੇ ਛਕਣ ਡਿਆ ਵੀ।
ਦੀ ਵੀ ਬਣਾ ਲਓ ਭਾਬੀ ਵਿੱਚ।
ਇੱਧਰ ਸਾਡੇ ਪ੍ਰਬਲ ਅਤੇ ਨਾਲ ਮਾਲਕ ਉਹ ਵੀ ਡੇ ਨਾਲ ਕੰਮ ਕਰਾਉਣ, ਪੂਰਾ ਆਪਣਾ ਸਹਿਯੋਗ ਪਾਉਣ ਡੇ ਸਾਡੇ ਨਾਲ।
ਹੋਈ ਹੋਊਗੀ।
ਅਤੇ ਨਾਲੇ ਗੱਲਾਂ ਬਾਤਾਂ ਕੀਤੀਆਂ, ਨਾਲਾ ਨਾਲੇ ਹਾਸਾ ਮਜ਼ਾਕ, ਅਤੇ ਸੋਹਣਾ ਸਮਾਂ ਲੰਘ ਗਿਆ, ਨਾਲੇ ਸਾਡਾ ਕੰਮ ਹੋ ਗਿਆ, ਜਾਲੀ ਲੱਗ ਗਈ। ਅਤੇ ਬਾਕੀ ਇੱਦਾਂ ਹੀ ਆ, ਜ਼ਿੰਦਗੀ ਲੰਘੀ ਜਾਂਦੀ ਆ। ਬਾਕੀ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਚੰਗੇ ਮਿਲ ਜਾਣ ਅਤੇ
ਆਹ।
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜੋ ਸਿਸਟਮ ਚੱਲਣ ਡਿਆ। ਤੇ ਚਲੋ ਬਾਕੀ ਬਾਬਾ ਭਲੀ ਕਰੇ, ਕੋਈ ਚੱਕਰ ਨਹੀਂ। ਮਾੜਾ ਚੰਗਾ ਜਿਹੜਾ ਸਮਾਂ ਵਾ ਉਹ ਬੰਦੇ 'ਤੇ ਆਉਂਦਾ ਰਹਿੰਦਾ ਵਾ। ਤੇ ਚਲੋ ਚੰਗੇ ਸਮੇਂ 'ਚ ਤੇ ਆਂਦੇ ਆ ਵੀ ਨੱਚਣ ਵਾਲੇ ਆ ਕੇ ਵੀ ਨੱਚੀ ਨੁੱਚੀ ਜਾਂਦੇ ਆ। ਸਮੇਂ ਜਦੋਂ ਮਾੜਾ ਹੁੰਦਾ ਬੰਦੇ 'ਤੇ ਉਦੋਂ ਪਤਾ ਲੱਗਦਾ ਵੀ ਨਾਲ ਕੌਣ ਖੜ੍ਹਦਾ। ਅਤੇ ਬਾਕੀ ਕੋਈ ਗੱਲ ਨਹੀਂ, ਬਾਬਾ ਸੁੱਖ ਰੱਖੇ ਸਾਰਿਆਂ 'ਤੇ, ਸਰਬੱਤ ਦਾ ਭਲਾ ਕਰੇ, ਆਪਾਂ ਤਾਂ ਇਹੋ ਆਨੇ ਹਾਂ। ਅਤੇ ਆਪਾਂ ਸਪੀਡ ਥੋੜ੍ਹੀ ਜਿਹੀ ਵਧਾ ਤੀ, ਮੈਂ ਕਿਹਾ ਬੰਦੇ ਬੋਰ ਨਾ ਹੋਣ। ਅਤੇ ਐਂਡਲੀ ਲੁੱਕ ਤੁਹਾਨੂੰ ਵਿਖਾਵਾਂਗੇ ਬਾਏ ਟਰਾਲੀ ਦੀ। ਅਤੇ ਬਾਕੀ ਬੰਦੇ ਆਪਾਂ ਸਪੀਡ ਵਧਾ ਤੀ, ਤੇਜ਼ ਕਰਤੀ, ਵੇਖੋ ਥੋੜ੍ਹੀ ਚੱਲਦੀ ਪੂਰੀ। ਉੱਧਰੋਂ ਡਰਿੱਲਾਂ ਚੱਲਣ ਡੀਆਂ, ਉੱਧਰੋਂ ਸ਼ੂ ਲੱਥ ਜਾਂਦੇ ਆ ਫਿਰਕੀ ਦੇ ਕਦੀ, ਅਤੇ ਚੱਲੀ ਜਾਂਦਾ ਕੰਮ। ਉੱਧਰੋਂ ਸਾਡੀ ਪ੍ਰਬਲ ਪੂਰਾ ਯੋਗਦਾਨ ਪਾਉਂਦੀ ਆ, ਆਂਦੀ ਨਟ ਮੇਰੇ ਕੋਲ ਉਹ ਇੱਧਰ ਸਿਦਕ ਆ ਗਈ ਸਾਡੀ। ਅਤੇ ਮਾਲਕ ਵੀ ਪੂਰਾ ਯੋਗਦਾਨ ਪਾਉਣ ਡਿਆ। ਅਤੇ ਬਾਕੀ ਇੱਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਸਾਡੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰੀ ਕਰੋ, ਠੀਕ ਆ ਜੀ। ਅਤੇ ਬਾਕੀ ਤੁਹਾਨੂੰ ਜਿਹੜਾ ਵਾ ਅੱਗੇ ਆਪਾਂ ਜਦੋਂ ਐਂਡਲੀ ਲੁੱਕ ਆਈ ਉੱਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਠੀਕ ਆ ਜੀ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰੀ ਕਰੋ, ਸਪੋਰਟ ਕਰੀ ਕਰੋ ਜਦੋਂ ਨਵਾਂ ਬੰਦਾ ਕੋਈ ਕੰਮ ਤੋਰਦਾ ਹੁੰਦਾ, ਅਤੇ ਆਪਾਂ ਤਾਂ ਇਹੋ ਬੇਨਤੀ ਕਰਦੇ ਹਾਂ। ਅਤੇ ਬਾਕੀ ਮਿਹਨਤ ਕਰੋ, ਕਮਾਈ ਕਰੋ, ਪੰਜਾਬ 'ਚ ਹੀ ਸਭ ਕੁਝ ਹੈਗਾ, ਐਡੀ ਗੱਲ ਨਹੀਂ ਆ, ਬਾਬਾ ਸੁੱਖ ਰੱਖੇ ਹੈਂ। ਅਤੇ ਆਹ ਫਿਰ ਲਾਸਟ 'ਤੇ ਰਹਿ ਗਿਆ ਸੀ ਕੰਮ, ਐਂਡਲੇ ਥੱਲੇ ਨਟ ਰਹਿ ਗਏ, ਉਹ ਆਪਾਂ ਡੇ ਆ ਲਾਉਣ। ਅਤੇ ਸਫਾਈ ਸੋਹਣੀ ਆਈ ਚਾਦਰ ਦੀ, ਵੀ ਜੇ ਆਪਾਂ ਕਿਸੇ ਨੂੰ ਨਾ ਦੱਸੀਏ ਤਾਂ ਕੋਈ ਕਹਿ ਨਹੀਂ ਸਕਦਾ ਵੀ ਹਾਂ ਭਾਊ ਤੁਸੀਂ ਆਪ ਲਾਈ ਆ। ਇਹੋ ਹੀ ਆਖੂ ਕੋਈ ਵੀ ਨਹੀਂ ਕਿਸੇ ਕੋਲ ਲਵਾਈ। ਅਤੇ ਬਾਕੀ ਕਰੋ ਚੈੱਕ। ਚਲੋ ਠੀਕ ਆ ਜੀ, ਅੱਗੇ ਤੁਹਾਨੂੰ ਦੂਜੀ ਵੀਡੀਓ ਚੈੱਕ ਕਰਾਉਂਦੇ।
ਹਾਂਜੀ, ਚੈੱਕ ਕਰੋ ਤੁਸੀਂ ਜਾਲੀ ਨੂੰ ਜਿਹੜੀ ਸਫਾਈ ਕਿੰਨੀ ਆਈ ਆ, ਘਰੇ ਜਿਹੜੀ ਜਾਲੀ ਲਾਈ ਆਪਾਂ। ਤੇ ਇਹ ਚਾਲੀ ਫੁੱਟ ਲੈਂਥ ਲਿਆਂਦੀ ਸੀ ਆਪਾਂ ਲੰਮੀ, ਤੇ ਚੌੜੀ ਜਿਹੜੀ ਇਹ ਆ ਤਿੰਨ ਫੁੱਟ, ਠੀਕ ਆ। ਤੇ ਜਿਹੜਾ ਟਰਾਲੀਆਂ ਨੂੰ ਬੈੱਡ ਹੁੰਦਾ ਵਾ, ਮੈਂ ਮੈਂ ਤੋਂ ਕਿਸੇ ਦਾ ਢਾਈ ਫੁੱਟ ਹੁੰਦਾ, ਤਿੰਨ ਹੁੰਦਾ, ਇੱਥੇ ਕੀ ਹੁੰਦਾ। ਚਲੋ ਕਈਆਂ ਨੇ ਜ਼ਿਆਦਾ ਵੱਡੇ ਲਵਾਏ ਹੁੰਦੇ ਆ ਉਸ ਹਿਸਾਬ ਨਾਲ। ਤੇ ਤੁਸੀਂ ਚੈੱਕ ਕਰੋ, ਸਫਾਈ ਚੈੱਕ ਕਰੋ। ਤੇ ਬਾਕੀ ਬਾ ਪਹਿਲਾਂ ਲਾਉਣ ਤੋਂ ਪਤਾ ਪੁਤਾ ਕੀਤਾ ਸੀ ਤੇ ਕੋਈ ਆਂਦਾ ਸੀ ਵੀ ਥੱਲੇ ਐਂਗਲ ਲਾਉਣੇ ਪੈਣੇ ਆ, ਤੇ ਆਪਾਂ ਥੱਲੇ ਜਿਹੜੇ ਆ ਉਹ ਪੇਚ ਹੀ ਲੰਘਾ ਤੇ ਆ ਡਰਿਲ ਦੇ ਨਾਲ। ਤੇ ਬਾਕੀ ਮਜ਼ਬੂਤੀ ਫੁੱਲ ਆਈ ਆ। ਤੇ ਇਹ ਜਿਸਤੀ ਚਾਦਰ ਆ, ਆ ਮੋਹਰ ਵੀ ਲੱਗੀ ਆ ਬਾਕੀ। ਤੇ ਜਿਸਤੀ ਚਾਦਰ ਆ, ਛੇਤੀ ਜਾਂਦੀ ਨਹੀਂ ਕਿਤੇ, ਖਰਾਬ ਨਹੀਂ ਹੋਊਗੀ, ਠੀਕ ਆ। ਇਹ ਆਪਾਂ ਬਟਾਲਿਓਂ ਲਿਆਂਦੀ ਸੀ ਤੇ ਚਾਲੀ ਫੁੱਟ ਲੈਂਥ ਲਿਆਂਦੀ ਸੀ ਤੇ ਤਿੰਨ ਫੁੱਟ ਚੌੜੀ ਸੀ। ਤੇ ਜਿਹੜਾ ਆਪਣਾ ਬੈੱਡ ਸੀ ਉਹ ਹੀ ਬੱਤੀ ਇੰਚ, ਮੰਨ ਲਓ ਵੀ ਢਾਈ ਫੁੱਟ ਤੋਂ ਥੋੜ੍ਹਾ ਕੁ ਵੱਧ ਸੀ, ਦੋ ਇੰਚ। ਤੇ ਛੱਤੀ ਫੁੱਟ ਛੱਤੀ ਇੰਚ ਜਿਹੜੀ ਉਹ ਜਾਲੀ ਦੀ ਲੈਂਥ ਸੀ ਤੇ ਉਹ ਮੰਨ ਲਓ ਚਾਰ ਕੁ ਇੰਚ ਥੱਲੇ ਵਧੀ ਆ, ਉਹ ਆਪਾਂ ਥੱਲੇ ਪੇਚ ਲਾ ਤੇ ਆ। ਤੇ ਇਹ ਬਟਾਲਿਓਂ ਲਿਆਂਦੀ ਸੀ ਤੇ ਇਹ ਆਪਾਂ ਨੂੰ ਪਈ ਸਾਢੇ ਕੁ ਇਕੱਤੀ ਸੌ ਦੀ ਜਾਲੀ ਪਈ ਆ। ਤੇ ਬਾਕੀ ਜਿਹੜੇ ਇਹ ਨਟ ਆ, ਇਹ ਦੋ ਦੋ ਸੌ ਨਟ ਲੱਗਦਾ ਡੇਢ ਦੋ ਸੌ ਦੇ ਵਿੱਚ, ਤੇ ਨਟ ਡੇਢ ਦੋ ਸੌ ਦੇ ਮੰਨ ਲਓ ਪੈਂਤੀ ਸੌ 'ਚ ਪੈ ਗਿਆ ਖਰਚਾ ਸਾਰਾ। ਤੇ ਉੱਦਾਂ ਜੇ ਆਪਾਂ ਕਿਸੇ ਨੂੰ ਲਵਾਈਏ ਲਵੂਈਏ ਪੁੱਛਿਆ ਸੀ, ਪਤਾ ਪੁਤਾ ਕੀਤਾ ਸੀ, ਕੋਈ ਪੰਦਰਾਂ ਹਜ਼ਾਰ ਮੰਗੀ ਜਾਂਦਾ, ਕੋਈ ਕੁਝ ਮੰਗੀ ਜਾਂਦਾ, ਕਈ ਤੇ ਇਕੱਲਾ ਜਾਲੀ ਲਾਉਣ ਦਾ ਹੀ ਛੇ ਛੇ ਹਜ਼ਾਰ ਰੁਪਈਆ ਮੰਗੀ ਜਾਂਦੇ। ਤੇ ਬਾਕੀ ਆਪਾਂ ਥੋੜ੍ਹੀ ਜਿਹੀ ਮਿਹਨਤ ਕਰੇ ਬੰਦਾ ਤੇ ਗੱਲ ਕੋਈ ਨਹੀਂ ਏਡੀ। ਤੇ ਬਾਕੀ ਚੈੱਕ ਕਰੋ। ਬਾਕੀ ਨਾ ਇਹਦੇ ਅੱਗੇ ਤੁਹਾਨੂੰ ਮੈਂ ਵੀਡੀਓ ਐਡ ਕਰ ਦੂੰਗਾ, ਉਹ ਚੈੱਕ ਕਰ ਲਿਓ ਕਿ ਕਿੱਦਾਂ ਲਾਈ ਆਪਾਂ।